ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਰਵਿੰਦਰ ਕੌਰ ਤੇ ਸਵਾਗਤ ਹੈ ਤੁਹਾਡਾ Ravinder fabric ਤੇ। Ravinder fabric ਤੇ ਤੁਸੀਂ ਦੇਖ ਸਕਦੇ ਜੀ ਲੇਡੀ ਸੂਟਾਂ ਦੀ ਤੇ ਰੈਡੀਮੇਡ ਦੀ ਬਹੁਤ ਸਾਰੀ ਵੈਰਾਈਟੀ। ਨਵੀਂ ਨਵੀਂ ਵੈਰਾਈਟੀ ਦੇਖਣ ਵਾਸਤੇ ਤੁਸੀਂ ਮੇਰੇ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਸਬਸਕ੍ਰਾਈਬ ਕਰੋ। ਪੇਮੈਂਟ ਦਾ ਮੋਡ ਹੋਏਗਾ ਜੀ ਆਨਲਾਈਨ, ਗੂਗਲ ਪੇ, ਫੋਨਪੇ ਰਾਹੀਂ ਤੁਸੀਂ ਪੇਮੈਂਟ ਕਰਨੀ ਹੈ। ਪੇਮੈਂਟ ਪਹਿਲਾਂ ਹੀ ਕਰਨੀ ਪਏਗੀ, ਫਿਰ ਹੀ ਤੁਹਾਡਾ ਆਰਡਰ ਕਨਫਰਮ ਹੋਏਗਾ, ਠੀਕ ਹੈ ਜੀ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਆਪਾਂ ਲੈ ਕੇ ਆ ਰਹੇ ਹਾਂ ਤੁਹਾਡੇ ਵਾਸਤੇ ਇੱਕ ਸੂਟ ਦਾ ਗਿਫਟ। ਥੋੜੇ ਦਿਨ ਰਹਿ ਗਏ ਨੇ ਤੇ 8 ਕੁ ਦਿਨ ਰਹਿ ਗਏ ਨੇ ਤੇ ਗਿਫਟ ਆਪਾਂ ਜ਼ਰੂਰ ਦਵਾਂਗੇ। ਉਹਨਾਂ ਨੂੰ ਦਵਾਂਗੇ ਜਿਹੜੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਦੇ ਨੇ, ਸਾਡੀ ਇੰਸਟਾਗ੍ਰਾਮ ਅਕਾਊਂਟ ਨੂੰ ਫੋਲੋ ਕਰਨਗੇ, ਉਹਨਾਂ ਨੂੰ ਆਪਾਂ ਦਵਾਂਗੇ ਗਿਫਟ। ਤੇ ਅੱਜ ਆਪਾਂ ਲੈ ਕੇ ਆਏ ਤੁਹਾਡੇ ਵਾਸਤੇ ਕਾਟਨ ਦੁਪੱਟਿਆਂ ਵਾਲੇ ਸੂਟ। ਬਹੁਤ ਸਾਰਾ ਮਤਲਬ ਮੈਸੇਜ ਆ ਰਹੇ ਆ, ਠੀਕ ਆ, ਬਰੋਸ਼ੇ ਦੇ ਸੂਟਾਂ ਦੇ ਹੀ, ਠੀਕ ਹੈ। ਔਰ ਕੁਛ ਕੁ ਵਿੱਚ ਭੈਣ ਭਰਾ ਇਹੋ ਜਿਹੇ ਆ ਜਿਹੜੇ ਕਹਿੰਦੇ ਸਾਨੂੰ ਕਾਟਨ ਦੁਪੱਟਿਆਂ ਵਾਲੇ ਸੂਟ ਵੀ ਚਾਹੀਦੇ, ਪਰ ਬਰੋਸ਼ੇ ਦੇ ਸੂਟਾਂ ਦੀ ਇੰਨੀ ਕੁ ਜ਼ਿਆਦਾ ਡਿਮਾਂਡ ਆ ਰਹੀ ਹੈ ਕਿ ਆਪਾਂ ਨੈਕਸਟ ਵੀਡੀਓ ਫਿਰ ਬਰੋਸ਼ੇ ਦੇ ਸੂਟਾਂ ਦੀ ਹੀ ਲੈ ਕੇ ਆਵਾਂਗੇ। ਬਹੁਤ ਸਾਰਾ ਸਟਾਕ ਆਪਾਂ ਮੰਗਵਾਇਆ ਹੋਇਆ ਹੈ ਤੁਹਾਡੇ ਵਾਸਤੇ ਤੇ ਜਿਸ ਤਰ੍ਹਾਂ ਤੁਸੀਂ ਰਿਸਪੌਂਸ ਦੇ ਰਹੇ ਹੋ, ਪਿਆਰ ਕਰਦੇ ਹੋ, ਅਸੀਂ ਹੋਰ ਮੰਗਵਾਉਂਦੇ ਰਵਾਂਗੇ, ਠੀਕ ਹੈ। ਤੇ ਅੱਜ ਦੇਖਦੇ ਆਪਾਂ ਕਾਟਨ ਦੁਪੱਟੇ ਵਾਲੇ ਸੂਟ, ਕਿਉਂਕਿ ਜਿਨ੍ਹਾਂ ਨੂੰ ਉਹਨਾਂ ਦੀ ਜ਼ਰੂਰਤ ਹੈ ਉਹਨਾਂ ਨੂੰ ਵੀ ਆਪਾਂ ਦੇ ਦਈਏ, ਹਨਾ। ਲਓ ਜੀ, ਲਓ ਜੀ, ਸੂਟ ਆ ਗਿਆ ਬਹੁਤ ਪਿਆਰਾ ਜਿਹਾ, ਕਲਰ ਬਹੁਤ ਪਿਆਰੇ, ਬਿਲਕੁਲ ਠੰਡੇ ਠੰਡੇ ਕੂਲ ਕੂਲ ਕਲਰ, ਕੈਮਰਿਕ ਕੋਟਨ ਦੇ ਸੂਟ ਹੋਣਗੇ। ਗਲਾ ਪੱਟੀ ਬਣੀ ਹੋਈ ਹੈ ਬਹੁਤ ਸੋਹਣੀ, ਠੀਕ ਹੈ। ਲੈਂਥ ਆਏਗੀ ਜੀ ਇਹਦੀ 43 ਕੁਛ ਇੱਥੇ ਅਬਵ ਆਏਗੀ ਕੁਛ। ਇਹ ਤੇ ਮੈਂ ਤੁਹਾਨੂੰ ਦੱਸ ਦਿੰਦੀ ਕਿੰਨਾ ਕੱਪੜਾ ਆਏਗਾ। ਹਾਂ, 2.25 ਮੀਟਰ ਦੀ ਕੱਟ ਆਏਗੀ ਸ਼ਰਟ ਦੀ ਤੇ 2.25, 2.5 ਦੀ ਕੱਟ ਆਏਗੀ ਇਹਦੀ ਬਾਟਮ ਦੀ। ਇਸ ਤਰ੍ਹਾਂ ਆਏਗਾ ਸੂਟ ਇਹ, ਫੁੱਲ ਲੈਂਥੀ ਸੂਟ ਆ। ਤੇ ਨਾਲ ਆਏਗਾ ਦੁਪੱਟਾ ਮਲ ਕਾਟਨ ਦਾ, ਪਿਓਰ ਮਲ ਕਾਟਨ ਦਾ ਦੁਪੱਟਾ ਆਏਗਾ, ਬਿਲਕੁਲ ਸੌਫਟ ਤੇ ਕੂਲਾ ਕੂਲਾ ਜਿਹਾ, ਠੀਕ ਹੈ। ਬਿਲਕੁਲ ਕੂਲਾ ਕੂਲਾ ਜਿਹਾ ਸੂਟ ਆਊਗਾ, ਠੀਕ ਹੈ ਜੀ। ਬਹੁਤ ਸੋਹਣਾ ਜਿਹਾ ਸੂਟ ਆ। ਪ੍ਰਾਈਸ ਆਏਗਾ ਜੀ ਇਹ ਸੂਟ ਦਾ 550 ਰੁਪਏ। 550 ਚ ਕੈਮਰਿਕ ਕਾਟਨ ਦਾ ਸੂਟ ਆਏਗਾ, ਨਾਲ ਦੁਪੱਟਾ ਆਏਗਾ। ਹਲਕੇ ਫੁਲਕੇ ਡੇਲੀ ਵੇਅਰ ਤੁਸੀਂ ਕੈਜੂਅਲ ਜਿਹੇ ਸੂਟ, ਗੋ ਆਊਟ ਵਾਲੇ ਸੂਟ ਆ, ਕਿਤੇ ਆਉਣ ਜਾਣ ਲੱਗਿਆਂ ਪਾਉਣੇ ਆ, ਆਪਣੇ ਘਰ ਪਾਣੇ ਆ, ਜਿੱਦਾਂ ਮਰਜ਼ੀ ਤੁਸੀਂ ਇਹਨਾਂ ਨੂੰ ਵੇਅਰ ਕਰ ਸਕਦੇ ਹੋ, ਆਫਿਸ ਵੇਅਰ ਵੀ ਕਰ ਸਕਦੇ ਹੋ। ਲਾਈਟ ਵੇਟ ਜਿਹੇ ਸੂਟ ਆ, ਲਾਈਟ ਲਾਈਟ ਸਮਰੀ ਕਲਰ। ਓਕੇ ਜੀ, 550 ਪ੍ਰਾਈਸ ਰਹੇਗਾ, ਐਕਸਟਰਾ ਸ਼ਿਪਿੰਗ ਚਾਰਜਸ ਨਹੀਂ ਲੱਗਣਗੇ। ਆਲ ਇੰਡੀਆ 'ਚ ਜਿੱਥੇ ਮਰਜ਼ੀ ਮੰਗਵਾ ਸਕਦੇ ਹੋ ਤੇ ਜਿਹੜੇ ਭੈਣ ਭਰਾ ਬਾਹਰ ਮੰਗਵਾਉਣਾ ਚਾਹੁੰਦੇ ਆ ਉਹ ਸ਼ਿਪਿੰਗ ਜ਼ਰੂਰ ਲੱਗੇਗੀ। ਇੰਟਰਨੈਸ਼ਨਲ ਕੋਰੀਅਰ ਵੀ ਆਪਾਂ ਕਰਦੇ, ਪਰ ਉਹਦੀ ਸ਼ਿਪਿੰਗ ਐਕਸਟਰਾ ਲੱਗੇਗੀ। ਹਾਂਜੀ, ਸੈਕਿੰਡ ਕਲਰ ਆ ਗਿਆ ਇਹਦੇ ਵਿੱਚ, ਗ੍ਰੇ ਲਾਈਟ ਕਲਰ, ਲਾਈਟ ਜਿਹਾ ਗ੍ਰੇ ਕਲਰ ਆ ਗਿਆ।
ਹਲੋ ਜੀ, ਸੇਮ ਹੀ ਕਲਰ ਹੋ, ਸੇਮ ਹੀ ਡਿਜ਼ਾਈਨ ਹੋਏਗਾ ਔਰ ਕਲਰ ਆ ਗਿਆ ਲਾਈਟ ਜਿਹਾ ਗ੍ਰੇ ਕਲਰ, ਠੀਕ ਹੈ। ਮੰਮੀਆਂ ਵਾਸਤੇ ਵੀ ਲੈ ਸਕਦੇ ਹੋ, ਆਪਣੇ ਵਾਸਤੇ ਵੀ ਲੈ ਸਕਦੇ ਹੋ। ਠੰਡੇ ਠੰਡੇ ਕੂਲ ਕੂਲ ਕਲਰ ਗਰਮੀਆਂ ਦੇ ਵਿੱਚ ਕਾਫੀ ਸੋਹਣੇ ਲੱਗਦੇ। ਬਾਟਮ ਦਾ ਪ੍ਰਿੰਟ ਆਏਗਾ ਜੀ ਇਹ ਵਾਲਾ, ਠੀਕ ਹੈ। ਔਰ ਦੁਪੱਟਾ ਵੀ ਉਵੇਂ ਦਾ ਹੀ ਆਏਗਾ ਜਿਸ ਤਰ੍ਹਾਂ ਦਾ ਪਹਿਲਾਂ ਦਿਖਾਇਆ, ਬਹੁਤ ਸੌਫਟ ਕੂਲਾ ਮਲਮਲ ਦਾ ਦੁਪੱਟਾ, ਠੀਕ ਹੈ ਜੀ। ਹਲੋ, ਪ੍ਰਾਈਸ ਸੇਮ ਰਹੇਗਾ ਜੀ 550। ਅੱਜ ਦੀ ਵੀਡੀਓ 'ਚ ਜਿੰਨੇ ਵੀ ਸੂਟ ਦਿਖਾਵਾਂਗੇ, ਸਾਰਿਆਂ ਦਾ ਪ੍ਰਾਈਸ 550 ਹੀ ਹੋਊਗਾ। ਕੁਛ ਮੇਰੇ ਕੋਲ 650 ਵਾਲੇ ਸੂਟ ਨੇ, ਜਿਹੜੇ ਕਿ ਅੱਜ ਆਪਾਂ ਤੁਹਾਨੂੰ ਉਹ ਵੀ 550 ਦੇ ਵਿੱਚ ਦੇ ਦੇਣੇ ਆ। ਤੁਸੀਂ ਕਰਨਾ ਕੀ ਹੈ? ਤੁਸੀਂ ਸਕਰੀਨਸ਼ਾਟ ਲੈਣਾ ਹੈ, ਸਾਡੇ WhatsApp number ਤੇ ਭੇਜਣਾ ਹੈ ਤੇ ਆਪਣਾ ਆਰਡਰ ਕਨਫਰਮ ਕਰਾ ਲੈਣਾ ਹੈ। ਇਹ ਤਾਂ ਮੈਂ ਕਲਰ ਦੇਖਾਂ, ਹੋਰ ਕੋਈ ਕਲਰ। ਹਾਂ, ਇੱਕ ਕਲਰ ਹੋਰ ਆਏਗਾ ਇਹਦੇ ਵਿੱਚ, ਪਿਸਤਾ ਕਲਰ। ਲਓ ਜੀ, ਤਿੰਨ ਕਲਰ ਆ ਗਏ ਇਹਦੇ ਵਿੱਚ। ਇੱਕ ਆ ਗਿਆ ਪਿਸਤਾ ਕਲਰ। ਤਿੰਨੋਂ ਹੀ ਕਲਰ ਬਹੁਤ ਸੋਹਣੇ ਆ, ਠੀਕ ਹੈ। ਲਾਈਟ ਲਾਈਟ ਜੇ ਸਮਰੀ ਕਲਰ, ਇੱਕ ਤੋਂ ਇੱਕ ਵੱਧ ਕੇ ਸੋਹਣਾ ਕਲਰ। ਜਿਹੜਾ ਮਰਜ਼ੀ ਤੁਸੀਂ ਲੈ ਸਕਦੇ ਹੋ। ਇੱਕ ਸੂਟ ਤੁਸੀਂ ਵੀ ਲੈ ਸਕਦੇ ਹੋ, ਦੋ ਸੂਟ ਵੀ ਲੈ ਸਕਦੇ ਹੋ, ਜਿੰਨੇ ਮਰਜ਼ੀ ਸੂਟ ਲੈ ਸਕਦੇ ਹੋ, ਠੀਕ ਹੈ। ਸ਼ਿਪਿੰਗ 550, ਮਤਲਬ ਸ਼ਿਪਿੰਗ ਦੇ ਐਕਸਟਰਾ ਚਾਰਜਸ ਨਹੀਂ, 550 ਦੇ ਵਿੱਚ ਸਾਰਾ ਕੁਝ ਹੋ ਜਾਏਗਾ। ਓਕੇ ਜੀ। ਲਓ ਜੀ, ਹੁਣ ਤੁਹਾਨੂੰ ਨੈਕਸਟ ਡਿਜ਼ਾਈਨ ਦਿਖਾ ਦਿੰਨੀ ਆ। ਹਾਂਜੀ, ਨੈਕਸਟ ਡਿਜ਼ਾਈਨ ਆ ਗਿਆ ਇਹ ਵਾਲਾ। ਲਓ ਜੀ, ਇਹ ਕਲਰ ਬਹੁਤ ਹੀ ਪਿਆਰਾ ਜਿਹਾ ਕਲਰ ਆ ਰਿਹਾ ਕੈਮਰੇ ਦੇ ਵਿੱਚ ਵੀ। ਇਹ ਥੋੜਾ ਕਲੇਜੀ ਜਿਹਾ ਕਲਰ ਆ ਗਿਆ, ਠੀਕ ਹੈ। ਔਰ ਇਹਦੇ ਗਲੇ ਤੇ ਵੀ ਨਾ ਬਹੁਤ ਸੋਹਣੀ ਗਲਾ ਪੱਟੀ ਲੱਗੀ ਹੋਈ ਹੈ। ਪਿਓਰ ਕਾਟਨ ਦਾ ਸੂਟ ਆ ਗਿਆ, ਨਾਲ ਪ੍ਰਿੰਟ ਮੈਚਿੰਗ ਬਾਟਮ ਤੇ ਦੁਪੱਟਾ ਬੜਾ ਸ਼ਾਨਦਾਰ ਇਹਦਾ। ਹਲੋ ਜੀ, ਦੁਪੱਟਾ ਬਹੁਤ ਹੀ ਸ਼ਾਨਦਾਰ ਜਿਹਾ ਦੁਪੱਟਾ ਆ ਗਿਆ, ਠੀਕ ਹੈ। ਇਹ ਆ ਗਿਆ ਇਹਦਾ ਦੁਪੱਟਾ, ਬਹੁਤ ਸੋਹਣਾ ਦੁਪੱਟਾ ਹੈ। ਬਹੁਤ ਸੋਹਣਾ ਕੈਮਰਿਕ ਕਾਟਨ ਦਾ ਸੂਟ ਆ ਗਿਆ, ਨਾਲ ਬਾਟਮ ਆ ਗਈ, ਠੀਕ ਹੈ। ਔਰ ਰੇਟ ਰਹੇਗਾ ਸਿਰਫ 550, ਬਿਲਕੁਲ ਜੈਨੂਅਨ ਪ੍ਰਾਈਸ ਦੇ ਸੂਟ ਖਰੀਦਣ ਵਾਸਤੇ ਤੁਸੀਂ ਸਾਨੂੰ ਪਹਿਲੀ ਵਾਰੀ ਜਿਹੜੇ ਸਾਡੇ ਚੈਨਲ ਤੇ ਆਓ, ਚੈਨਲ ਨੂੰ ਸਬਸਕ੍ਰਾਈਬ ਕਰਨ, ਵੱਧ ਤੋਂ ਵੱਧ ਸਾਡੀ ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਠੀਕ ਹੈ ਜੀ। ਬਿਲਕੁਲ ਜੈਨੂਅਨ ਪ੍ਰਾਈਸ ਮਿਲੇਗਾ ਤੁਹਾਨੂੰ Ravinder fabric ਤੇ। ਲਓ ਜੀ, ਅਗਲਾ ਕਲਰ ਆ ਗਿਆ ਫਿਰੋਜ਼ੀ ਕਲਰ, ਠੀਕ ਹੈ। ਫਿਰੋਜ਼ੀ ਕਲਰ ਆ ਗਿਆ। ਸੇਮ ਡਿਜ਼ਾਈਨ ਹੋਏਗਾ, same bottom, same dupatta, colour difference ਹੋਏਗਾ ਬਸ। ਓਕੇ ਜੀ, 550 ਪ੍ਰਾਈਸ ਰਹੇਗਾ।
ਦੋ ਹੀ ਕਲਰ ਉਹਦੇ ਵਿੱਚ ਹੈਗੇ ਆ। ਨੈਕਸਟ ਡਿਜ਼ਾਈਨ ਤੁਹਾਨੂੰ ਦੇ ਦਿੰਦੇ ਆ। ਇਹਦੇ ਵਿੱਚ ਵੀ ਸਿੰਗਲ ਪੀਸ ਹੀ ਮੇਰੇ ਕੋਲ ਰਹਿ ਗਿਆ। ਇਹ ਮੈਂ ਸ਼ਾਇਦ ਪਹਿਲਾਂ ਵੀ ਦਿਖਾਇਆ ਹੋਇਆ ਸੀ ਸੂਟ। ਛੋਟੀ ਬੂਟੀ ਦਾ ਸੂਟ ਆ ਗਿਆ ਇਸ ਤਰ੍ਹਾਂ, ਔਰ ਪਿੰਕ ਕਲਰ ਦੀ ਨਾਲ ਬਾਟਮ ਆ ਗਈ ਪਿਓਰ ਕਾਟਨ ਦੀ, ਤੇ ਨਾਲ ਆ ਗਿਆ ਦੁਪੱਟਾ। ਲਓ ਜੀ, ਠੀਕ ਹੈ ਜੀ, ਨਾਲ ਆ ਗਿਆ ਦੁਪੱਟਾ। ਇਹ ਮੈਂ ਕੱਲ੍ਹ ਲਾਈਵ ਦੇ ਵਿੱਚ ਵੀ ਦਿਖਾਇਆ ਸੀ ਔਰ ਇਹਦੇ ਵਿੱਚੋਂ ਇੱਕ ਸੂਟ ਤੇ ਨਿਕਲ ਗਿਆ, ਦੋ ਪੀਸ ਹੈਗੇ ਸੀ, ਇੱਕ ਸੂਟ ਇਹ ਵਾਲਾ ਰਹਿ ਗਿਆ, ਠੀਕ ਹੈ ਜੀ। 550 ਪ੍ਰਾਈਸ ਰਹੇਗਾ। ਅਗਲੀ ਡਿਜ਼ਾਈਨਿੰਗ ਵੀ ਨਾ ਬਹੁਤ ਹੀ ਪਿਆਰੀ ਜਿਹੀ ਆ। ਲਓ ਜੀ, ਇਹਦੇ ਨਾ ਬਟਨ ਬਹੁਤ ਸੋਹਣੇ ਲੱਗੇ ਹੋਏ ਆ, ਬਿਲਕੁਲ ਐ ਨਾ ਜਿਸ ਤਰ੍ਹਾਂ ਬੁਟੀਕ ਸਟਾਈਲ ਦਾ ਸੂਟ ਬਣਿਆ ਹੋਇਆ, ਫਿਨਿਸ਼ਿੰਗ ਪਿਆਰੀ ਆ। ਕਲਰ ਆ ਗਿਆ ਜੀ ਲੈਮਨ ਯੈਲੋ ਔਰ ਬਾਟਮ ਆ ਗਈ ਇਹ ਵਾਲੀ ਨਾਲ, ਠੀਕ ਹੈ। ਬੜੀ ਸੋਹਣੀ ਪਿਆਰੀ ਜਿਹੀ ਫੈਂਸੀ ਜਿਹੀ ਬਾਟਮ ਤੇ ਨਾਲ ਆਏਗਾ ਦੁਪੱਟਾ ਇਹ ਵਾਲਾ। ਹਾਲਤ ਬਹੁਤ ਖਰਾਬ ਆ। ਆਹ ਲਓ ਜੀ, ਨਾਲ ਆਏਗਾ ਇਹ ਵਾਲਾ ਦੁਪੱਟਾ, ਇੰਨਾ ਸੋਹਣਾ ਦੁਪੱਟਾ ਹੈ ਨਾ ਪਿਓਰ ਕਾਟਨ ਦਾ। ਲਓ ਜੀ, ਠੀਕ ਹੈ, ਇਹ ਆ ਗਿਆ ਦੁਪੱਟਾ। ਫੈਂਸੀ ਜਿਹੀ ਯੂਨੀਕ ਜਿਹੀ ਆਈਟਮ ਆ, ਬਹੁਤ ਪਿਆਰੀ ਜਿਹੀ। ਪ੍ਰਾਈਸ ਬਿਲਕੁਲ ਘੱਟ, ਕੋਈ 1200 ਦੇ ਦੋ ਦੇ ਰਿਹਾ ਔਰ ਕਹਿ ਰਹੇ ਕੰਪਲਸਰੀ ਹੈ ਕਿ ਲੈਣੇ ਪੈਣਗੇ ਦੋ, ਇਸ ਤੋਂ ਘੱਟ ਨਹੀਂ ਮਿਲਣਗੇ। ਕੋਈ 1400 ਦੇ ਦੋ ਦੇ ਰਿਹਾ, ਆਪਾਂ ਤੁਹਾਨੂੰ ਦੇ ਰਹੇ ਸਿਰਫ 550 ਦਾ ਇੱਕ ਸੂਟ। ਤੁਸੀਂ ਚਾਹੇ ਇੱਕ ਲੈ ਲਓ, ਚਾਹੇ ਤੁਸੀਂ ਚਾਰ ਲੈ ਲਓ, ਉਹ ਤੁਹਾਡੀ ਚੁਆਇਸ ਹੈ, ਠੀਕ ਹੈ। ਲਓ ਜੀ, ਪਿਆਰਾ ਜਿਹਾ ਸੂਟ। ਕਲਰ ਆਪਸ਼ਨ ਇਹਦੇ ਵਿੱਚ ਮਿਲ ਜਾਣਗੇ ਤੁਹਾਨੂੰ। ਗ੍ਰੀਨ ਕਲਰ ਮਿਲ ਜਾਏਗਾ, ਠੀਕ ਹੈ, ਇਸ ਤਰ੍ਹਾਂ ਗ੍ਰੀਨ ਕਲਰ ਆ ਗਿਆ, ਨਾਲ ਬਾਟਮ ਆ ਗਈ, ਨਾਲ ਆ ਗਿਆ ਇਹ, ਠੀਕ ਹੈ। ਕਾਟਨ ਪਾਉਣ ਚ ਕੂਲ ਆ, ਵਧੀਆ, ਜਿਸ ਤਰ੍ਹਾਂ ਬਰੋਸ਼ੇ ਦਾ ਆਪਾਂ ਕਹਿ ਦਿੰਦੇ ਆ, ਬਰੋਸ਼ਾ ਖਰਾਬ ਨਹੀਂ ਹੁੰਦਾ, ਬਾਈ ਵਾਸ਼ ਉਹਨੂੰ ਜਿੰਨਾ ਮਰਜ਼ੀ ਵਾਸ਼ ਕਰੀ ਜਾਓ, ਉਹਨੇ ਖਰਾਬ ਨਹੀਂ ਹੋਣਾ ਕੁਛ ਨਹੀਂ। ਕਾਟਨ ਬਾਈ ਵਾਸ਼ ਥੋੜ੍ਹਾ ਥੋੜ੍ਹਾ ਖਰਾਬ ਹੋਣਾ ਸ਼ੁਰੂ ਹੋ ਜਾਂਦੀ, ਕਲਰ ਵੀ ਫੇਡ ਹੋਣ ਲੱਗ ਪੈਂਦਾ। ਬਟ ਜੇ ਤੁਸੀਂ ਕਹੋਗੇ ਜਾਂਦਿਆਂ ਕਲਰ ਖਰਾਬ ਹੋ ਜਾਏਗਾ, ਉਹ ਹੋ ਜਾਏਗਾ, ਇਵੇਂ ਦਾ ਕੁਛ ਨਹੀਂ ਹੁੰਦਾ। ਹਾਂ, ਕਾਟਨ ਦੀ ਕੋਈ ਗਰੰਟੀ ਨਹੀਂ ਹੈਗੀ। ਕੁਛ ਕੁ ਕਾਟਨ ਇਹੋ ਜਿਹੀਆਂ ਹੁੰਦੀਆਂ ਨੇ ਜਿਨ੍ਹਾਂ ਦਾ ਆਪਾਂ ਗਰੰਟੀ ਦੇ ਸਕਦੇ ਹਾਂ। ਆਹ ਲਓ ਜੀ, ਪਰ ਬਹੁਤ ਪਿਆਰੀਆਂ ਚੀਜ਼ਾਂ ਨੇ, ਬਹੁਤ ਘੱਟ ਜੈਨੂਅਨ ਜਿਹੇ ਪ੍ਰਾਈਸ 'ਚ ਹੈ, ਠੀਕ ਹੈ। ਸਾਡੇ ਵਰਗਿਆਂ ਨੂੰ, ਜਿਸ ਤਰ੍ਹਾਂ ਨੇ ਜਿਨ੍ਹਾਂ ਨੇ ਰੈਗੂਲਰ ਰੋਜ਼ ਨਿਕਲਣਾ ਹੁੰਦਾ ਨਾ, ਉਹਨਾਂ ਵਾਸਤੇ ਬਹੁਤ ਫਾਇਦੇ ਦਾ ਸੌਦਾ ਹੈ। ਆਹ ਲਓ ਜੀ, ਮੇਰੀਆਂ ਭੈਣਾਂ ਜਿਹੜਾ ਵੀ ਮੇਰੇ ਵਾਂਗੂ ਰੋਜ਼ਾਨਾ ਨਿਕਲਦੀਆਂ ਨੇ, ਠੰਡੇ ਠੰਡੇ ਕੂਲ ਕੂਲ ਸੂਟ ਪਾਉਣੇ ਨੇ, ਬਿਲਕੁਲ ਘੱਟ ਪ੍ਰਾਈਸ 'ਚ ਲੈ ਸਕਦੇ ਨੇ ਇਹ ਵਾਲੇ ਸੂਟ। ਆਹ ਲਓ।
ਅਗਲਾ ਕਲਰ ਆ ਗਿਆ ਰੈੱਡ ਔਰੇਂਜ ਕਲਰ, ਠੀਕ ਹੈ, ਰੈੱਡ ਔਰੇਂਜ ਕਲਰ ਆ, ਨਾ ਇਹ ਪਿਓਰ ਰੈੱਡ ਆ, ਨਾ ਇਹ ਔਰੇਂਜ ਆ। ਆ ਲਓ ਜੀ, ਠੀਕ ਹੈ, ਇਹ ਸੀਗੇ ਇਹਦੇ ਚਾਰ ਕਲਰ। ਤੇ ਨੈਕਸਟ ਸੂਟ ਜਿਹੜੇ 650 ਵਾਲੇ ਆ, ਇਹ ਤੁਹਾਨੂੰ ਮੈਂ ਦੇ ਰਹੀ ਹਾਂ ਸਿਰਫ ਤੇ ਸਿਰਫ 550 ਚ। ਨਾਲ ਦੀ ਨਾਲ ਥੋੜਾ ਜਿਹਾ ਤੁਹਾਡਾ ਵੀ ਫਾਇਦਾ ਕਰਾ ਦਈਏ। ਇਹ ਥੋੜੀ ਜਿਹੀ ਹੈਵੀ ਕਾਟਨ ਹੋਊਗੀ, ਥੋੜੀ ਜਿਹੀ, ਜਿਸ ਤਰ੍ਹਾਂ ਪਿਓਰ ਕਾਟਨ ਆ ਜਾਂਦੀ ਹੈ, ਇਹਨੂੰ ਆਪਾਂ ਮਿਕਸ ਕਾਟਨ ਨਹੀਂ ਕਹਿ ਸਕਦੇ, ਕੁਛ ਸਲੱਬ ਕਾਟਨ ਦੇ ਟਾਈਪ ਦਾ ਕੱਪੜਾ ਆਏਗਾ ਇਹ। ਇਸ ਤਰ੍ਹਾਂ ਆਏਗਾ ਇਹ, ਠੀਕ ਹੈ। ਡਿਜ਼ਾਈਨਿੰਗ ਬਹੁਤ ਪਿਆਰੀ ਹੈ, ਦੁਪੱਟਾ ਆਏਗਾ ਨਾਲ, ਬਾਟਮ ਆਏਗੀ ਇਸ ਤਰ੍ਹਾਂ ਦੀ ਡਿਜ਼ਾਈਨਰ ਜੀ, ਔਰ ਦੁਪੱਟਾ ਆਏਗਾ ਖੁੱਲਾ ਡੁੱਲਾ, ਠੀਕ ਹੈ। ਇਹ ਆ ਗਿਆ ਦੁਪੱਟਾ ਨਾਲ। ਪ੍ਰਾਈਸ ਲੱਗ ਜਾਏਗਾ ਜੀ ਇਹਦਾ ਵੀ 550, ਠੀਕ ਹੈ। ਜਿਹੜਾ ਮਰਜ਼ੀ ਸੂਟ ਲੈ ਸਕਦੇ ਹੋ। ਕਲਰ ਇਹਦੇ ਵਿੱਚ ਵੀ ਦੋ ਮਿਲ ਜਾਣਗੇ ਤੁਹਾਨੂੰ। ਇੱਕ ਕਲਰ ਮਿਲ ਜਾਏਗਾ ਜੀ ਗ੍ਰੀਨ, ਦੁਪੱਟੇ ਨਾਲ ਕਾਟਨ ਦੇ ਹੀ ਹੋਣਗੇ। 650 ਪ੍ਰਾਈਸ ਦਾ ਸੂਟ ਹੈ, 650 ਦਾ, ਔਰ ਤੁਹਾਨੂੰ ਮਿਲੇਗਾ ਸਿਰਫ ਤੇ ਸਿਰਫ 550 ਚ। 650 ਵਾਲਾ ਸੂਟ 550 ਚ। ਤੇ ਅਗਲੇ ਵੀ ਸੂਟ ਜਿਹੜੇ ਆ 650 ਵਾਲੇ ਨੇ, ਪਰ ਤੁਹਾਨੂੰ ਮਿਲਣਗੇ 550 ਚ। ਆ ਲਓ ਜੀ, ਬਲੈਕ ਕਲਰ ਦਾ ਸੂਟ ਆ, ਬਹੁਤ ਹੀ ਸੋਹਣਾ ਵਰਕ ਜਿਹਾ ਹੋਇਆ ਗਲੇ ਦੇ ਉੱਪਰ, ਨਾਲ ਆਏਗੀ ਰੈੱਡ ਕਲਰ ਦੀ ਬਾਟਮ ਤੇ ਆਫ ਵਾਈਟ ਪ੍ਰਿੰਟਡ ਜੈਪੁਰੀ ਜਿਹਾ ਦੁਪੱਟਾ, ਜੈਪੁਰੀ ਸਟਾਈਲ ਦਾ ਸੂਟ ਹੈ, ਠੀਕ ਹੈ। ਆ ਲਓ ਜੀ, ਇਸ ਤਰ੍ਹਾਂ ਆਏਗਾ। ਔਰ ਇਹਦੇ ਵਿੱਚ ਕਲਰ ਆਪਸ਼ਨ ਦੋ ਆ ਜਾਣਗੇ, ਇੱਕ ਰੈੱਡ ਆ ਗਿਆ ਤੇ ਇੱਕ ਬਲੈਕ ਆ ਗਿਆ, ਠੀਕ ਹੈ। ਇੱਕ ਕਲਰ ਆ ਜਾਏਗਾ ਰੈੱਡ, ਇਹਦੇ ਨਾਲ ਆਏਗੀ ਬਲੈਕ ਕਲਰ ਦੀ ਬਾਟਮ। ਇਹ ਲਓ ਜੀ, ਰੈੱਡ ਦੇ ਨਾਲ ਆਏਗੀ ਬਲੈਕ ਕਲਰ ਦੀ ਬਾਟਮ। ਬਹੁਤ ਪਿਆਰਾ ਸੂਟ ਬਣੇਗਾ। ਪਾਕਿਸਤਾਨੀ ਸਟਾਈਲ 'ਚ ਬਣਾਓ, ਖੁੱਲੇ ਪੌਂਚੇ ਵਾਲੀ ਸਲਵਾਰ ਬਣਾਓ, ਚਾਹੇ ਪਲਾਜ਼ੋ ਬਣਾਓ, ਕੁਛ ਵੀ ਬਣਾਓ, ਸਟਾਈਲਿਸ਼ ਜਿਹਾ ਸੂਟ ਬਣੇਗਾ, ਬਹੁਤ ਪਿਆਰਾ ਜਿਹਾ, ਠੀਕ ਹੈ। ਪ੍ਰਾਈਸ ਤੁਹਾਨੂੰ ਦੇ ਦੇਣਾ ਹੈ ਅੱਜ ਸਿਰਫ ਸਿਰਫ 550। ਤੇ ਦੋ ਸੂਟ ਮੇਰੇ ਕੋਲ ਨਿਕਲ ਆਏ ਆ ਤੇ ਮੈਂ ਦਿਖਾ ਦਿੰਦੀ ਹਾਂ 450 ਪ੍ਰਾਈਸ ਵਾਲੇ। ਇਹ ਸੂਟਾਂ ਦੀ ਵੀ ਬਹੁਤ ਡਿਮਾਂਡ ਸੀਗੀ ਤੇ ਇਹ ਦੁਬਾਰਾ ਲਿਆ ਕੇ ਸ਼ਾਪ ਤੇ ਬੜੇ ਕਸਟਮਰ ਨੇ ਮੰਗੇ ਸੀ ਸੂਟ, ਆਪਾਂ ਉਹਨਾਂ ਨੂੰ ਸੂਟ ਦਿੱਤੇ ਲਿਆ ਕੇ ਦੁਬਾਰਾ ਫਿਰ। ਔਰ ਦੋ ਪੀਸ ਮੇਰੇ ਕੋਲ ਬਚ ਗਏ ਨੇ। ਇੱਕ ਆ ਗਿਆ ਸਕਿਨ ਗੋਲਡਨ ਕਲਰ, 450 ਦੇ ਵਿੱਚ ਕਾਟਨ ਦੁਪੱਟਾ ਸੂਟ, ਠੀਕ ਹੈ। ਕਾਫੀ ਜਣਿਆਂ ਨੇ ਅੱਗੇ ਮੇਰੇ ਕੋਲ ਲੈ ਚੁੱਕੇ ਆ ਇਹ ਵਾਲੇ ਸੂਟ। ਆਏਗੀ ਨਾਲ ਕਾਟਨ ਦਾ ਹੀ ਦੁਪੱਟਾ ਆਏਗਾ, ਠੀਕ ਹੈ। ਔਰ ਸੈਕਿੰਡ ਕਲਰ ਆ ਗਿਆ ਇਹਦੇ ਵਿੱਚ। ਇਹ ਮੈਂ ਦੋ ਤਿੰਨ ਵਾਰੀ ਲਿਆ ਕੇ ਸੇਲ ਕਰ ਚੁੱਕੀ ਹਾਂ, ਠੀਕ ਹੈ। ਇਸ ਤਰ੍ਹਾਂ ਇਹ ਵਾਲਾ ਕਲਰ ਆ ਗਿਆ, ਕਲੇਜੀ ਜਿਹਾ ਕਲਰ ਆ ਗਿਆ, ਓਕੇ। ਇਹਦੇ ਨਾਲ ਵੀ ਪਲੇਨ ਬਾਟਮ ਆਏਗੀ। 450 ਦੇ ਵਿੱਚ ਬਹੁਤ ਪਿਆਰਾ ਸੂਟ ਹੈ। ਅਕੋਰਡਿੰਗ ਟੂ ਪ੍ਰਾਈਸ ਹਮੇਸ਼ਾ ਸੂਟ ਨੂੰ ਜੱਜ ਕਰਨਾ, ਕਿਉਂਕਿ ਜਿੰਨਾ ਕੁ ਸੂਟ ਦਾ ਪ੍ਰਾਈਸ ਹੋਏਗਾ, ਉਸੇ ਹਿਸਾਬ ਨਾਲ ਚੀਜ਼ ਅੱਛੀ ਜਾਂ ਬੁਰੀ ਜਾਂ ਘੱਟ ਵੈਲਿਊ ਵਾਲੀ ਹੁੰਦੀ ਜਾਏਗੀ, ਠੀਕ ਹੈ ਜੀ। ਇਹ ਸੀਗੇ ਆਪਣੇ ਅੱਜ ਦੇ ਸੂਟ। ਉਮੀਦ ਕਰਦੇ ਹਾਂ ਕਿ ਤੁਹਾਨੂੰ ਪਸੰਦ ਆਏ ਹੋਣਗੇ। ਅਗਰ ਤੁਹਾਨੂੰ ਪਸੰਦ ਆਏ ਤੇ ਵੀਡੀਓ ਨੂੰ ਇੱਕ ਲਾਈਕ, ਸ਼ੇਅਰ ਜ਼ਰੂਰ ਕਰਨਾ, ਠੀਕ ਹੈ ਜੀ। ਤੇ ਇੱਕ ਤੁਹਾਨੂੰ ਦੱਸ ਦੇਣੀ ਸੀ ਜ਼ਰੂਰੀ ਗੱਲ, ਸਾਡਾ ਐਡਰੈਸ ਬਹੁਤ ਸਾਰੇ ਭੈਣ ਭਰਾ ਪੁੱਛਦੇ ਆ। ਐਡਰੈਸ ਸਾਡਾ ਹੈਗਾ ਬਟਾਲਾ ਰੋਡ, ਅੱਡਾ ammonangal, ਜ਼ਿਲ੍ਹਾ ਗੁਰਦਾਸਪੁਰ, ਠੀਕ ਹੈ। ਤੁਸੀਂ ਗੂਗਲ ਤੇ Ravinder fabric search ਕਰੋਗੇ ਤਾਂ ਤੁਹਾਨੂੰ ਲੋਕੇਸ਼ਨ ਮਿਲ ਜਾਏਗੀ। Thank you, ਧੰਨਵਾਦ।